सिविलन म ਆਪ ਜੀ ਨੂੰ ਪਿੱਛੋਂ ਲਾਈਵ ਕਵਰੇਜ ਦਿਖਾਉਂਦੇ ਆ ਰਹੇ ਹਾਂ ਕਿ ਜਿਸ ਤਰ੍ਹਾਂ ਛੇਵਸਾਣਾ ਨੇ ਇਹ ਬਟਾਲਾ ਬੰਦ ਕਰਨ ਦੀ ਕਾਲ ਦਿੱਤੀ ਸੀ ਅੱਜ ਦੀ ਵੀ ਤੇ ਸੋਮਵਾਰ ਦੀ ਵੀ ਤੇ ਸੋ ਇਹ ਦੁਕਾਨਾਂ ਬੰਦ ਕਰਾਉਂਦੇ ਕਰਾਉਂਦੇ ਹੋਣੇ ਨਾ ਆ ਕੇ ਐਸਐਸਪੀ ਦਫਤਰ ਬਟਾਲਾ ਦੇ ਅੱਗੇ ਧਰਨਾ ਲਾਇਆ ਹੈ ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਲਾਈਵ ਤਸਵੀਰਾਂ ਕੇਆਰਟੀ ਨਿਊਜ਼ ਨੈਟਵਰਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਕੱਲ ਰਾਤ ਬਟਾਲਾ ਵਿੱਚ ਗੋੜੀਬਾਰੀ ਹੋਈ ਹੈ ਜਿੱਥੇ ਦੋ ਵਿਅਕਤੀ ਮਰੇ ਹਨ ਅਤੇ ਚਾਰ ਜ਼ਖਮੀ ਹਨ ਜਿਸ ਤੇ ਰੋਸ ਵਿੱਚ ਅੱਜ ਬਟਾਲਾ ਬੰਦ ਕੀਤਾ ਜਾ ਰਿਹਾ ਹੈ ਔਰ ਗੱਲ ਕਰਦੇ ਹਾਂ ਰਮੇਸ਼ ਨੀਰ ਸ਼ਿਵਸ਼ੰਨਾ ਬਾਲ ਠਾਕਰੇ ਦੇ ਵਾਈਸ ਪ੍ਰਧਾਨ ਪੰਜਾਬ ਨਾਲ ਹਾਂਜੀ ਰਮੇਸ਼ ਜੀ ਅੱਜ ਕੱਲ ਰਾਤ ਜਿਹੜਾ ਵਾ ਦੋ ਲੋਕਾਂ ਨੂੰ ਬੇਰਹਮੀ ਨਾਲ ਕਤਲ ਕਰ ਦਿੱਤਾ ਗਿਆ ਉਹਦੇ ਵਿਰੋਧ ਵਿੱਚ ਆਪਾਂ ਇਹ ਬਟਾਲਾ ਬੰਦ ਕੀਤਾ ਅੱਜ ਦੇ ਨਾਲ ਸੋਮਵਾਰ ਵੀ ਬਟਾਲਾ ਬੰਦੀ ਕਰ ਦਿੱਤੀ ਆਪਾਂ ਕਿਉਂਕਿ ਇਹ ਜਿਹੜੀ ਬਟਾਲਾ ਪੁਲਸ ਜਿਹੜੀ ਆ ਪੰਜਾਬ ਸਰਕਾਰ ਜਿਹੜੀ ਸਾਡੇ ਹਿੰਦੂਆਂ ਦੀ ਸਾਡੇ ਪੰਜਾਬ ਵਾਸੀਆਂ ਦੀ ਰਾਖੀ ਕਰਨ ਤੇ ਫੇਲ ਆ ਹਰ ਬਾਰ ਰੁਪਈਆ ਦੀ ਫਰੋਤੀ ਬਟਾਲਾ ਸ਼ਹਿਰ ਚ ਚਲੀ ਗਈ ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲੋ ਉਹ ਕਹਿੰਦੇ 10 ਲੱਖ ਮੰਗੀ ਕਹਿੰਦੇ 20 ਲੱਖ ਕਹਿੰਦੇ 50 ਲੱਖ ਕਹਿੰਦੇ ਕਰੋੜ ਰੁਪਈਆ ਨਕਲੇ ਤਾਂ ਇਹਦੀ ਸਰਕਾਰ ਨੂੰ ਇਹਦੀ ਪੁਲਿਸ ਨੂੰ ਜਿਹੜੀ ਲੋਕਾਂ ਦੀ ਜਾਨ ਮਾਰਦੀ ਵਜ੍ਹਾ ਨਹੀਂ ਕਰ ਸਕਦੀ ਜਿਹਦੇ ਵਿਰੋਧ ਆਪਾਂ ਬਟਾਲਾ ਬੰਦ ਕੀਤਾਗਾ ਜੇ ਸਰਕਾਰ ਬੰਦੇ ਦੀ ਪੁੱਤਰ ਨਾਲ ਬਟਾਲਾ ਵਾਸੀਆਂ ਦੀ ਹਫਾਜ਼ਤ ਨਾ ਕੀਤੀ ਤਾਂ ਫਿਰ ਸਰਕਾਰ ਦੀ ਏਟਨਾ ਏਟ ਟਕੜਕਾਵਾਂਗੇ ਪਿਛੇ ਵੀ ਤੁਸੀਂ ਕਿਹਾ ਸੀ ਬਟਾਲਾ ਬਿਹਾਰ ਦੀ ਰਾਜਤ ਮੈਂ ਤੁਹਾਡੇ ਮੈਂ ਤੁਹਾਡੇ ਚੈਨਲ ਦੇ ਉੱਪਰ ਕਿਹਾ ਸੀ ਮੈਂ ਤੁਹਾਡੇ ਚੈਨਲ ਤੇ ਗੱਲ ਕਹੀ ਕਿ ਬਟਾਲਾ ਜਿਹੜਾ ਪੰਜਾਬ ਜਿਹੜਾ ਬਿਹਾਰ ਬਣਿਆ ਤੇ ਬਟਾਲਾ ਉਹਦੀ ਰਾਜਧਾਨੀ ਜਿੱਥੋਂ ਇਹ ਸਬਦ ਹੋ ਗਿਆ ਅੱਜ ਤੁਸੀਂ ਵੇਖ ਸਕਦੇ ਹੋ ਕਿ ਬਟਾਲਾ ਦਾ ਕੀ ਹਾਲ ਆ ਕੋਈ ਬੰਦਾ ਸੇਵ ਨਹੀਂ ਆ ਜਿਹਦੇ ਕਰਕੇ ਮੈਂ ਇਹ ਗੱਲ ਕਹੀ ਬਟਾਲਾ ਜਿਹੜੀ ਪੰਜਾਬ ਦੀ ਬਿਹਾਰ ਦੀ ਰਾਜਧਾਨੀ ਬਣ ਗਈ ਕੋਈ ਲੁੱਟਾ ਖੋਵਾ ਹਾਂ ਤਹੀ ਛਟਾਕ ਰਹਾ ਉਹ ਆਓ ਜੂਆ ਕਰਾਣਾ ਪੁਲਿਸ ਨੂੰ ਪਹਹਾ ਦਿਓ ਦਿਓ ਤੇ ਜੇ ਤਹੀ ਹੋਰ ਬਗਿਆਰ ਕੋਈ ਚਟਾ ਵੇਦਣਾ ਜਿਹੜਾ ਮਰਜ਼ੀ ਕੰਮ ਕਰਨਾ ਕਰੋ ਪੁਲਿਸ ਪਹਹਾ ਲਿਆ ਨੂੰ ਤਿਆਰ ਬੈਠੀਆ ਲੇਕਿਨ ਤੁਹਾਡੀ ਫਾਇਦ ਕਰਨ ਨੂੰ ਤਿਆਰ ਨਹੀਂ ਬੈਠੀ ਪਾਰਟੀ ਦੇ ਪ੍ਰਧਾਨ ਆਓ ਦੇਖੋ ਜੀ ਮੈਂ ਅੱਜ ਇਹਨਾਂ ਦੇ ਚੈਨਲ ਤੇ ਰਾਈ ਆਪਣੇ ਬਟਾਲਾ ਦੇ ਸਾਰੇ ਹੀ ਦੁਕਾਨਦਾਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਉਹ ਜਿਹੜਾ ਕੱਲ ਗੋਲੀकांड ਹੋਇਆ ਜਿਹਦੇ ਵਿੱਚ ਸਾਡੇ ਬਟਾਲਾ ਦੇ ਦੋ ਨੌਜਵਾਨ ਸ਼ਹੀਦ ਹੋ ਗਏ ਨੇ ਚਾਰ ਜ਼ਖਮੀ ਹੋ ਗਏ ਨੇ ਇਹ ਬਹੁਤ ਹੀ ਮਾਰੀ ਘਟਨਾ ਹੈ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਸ਼ਰੈ ਆਮ ਜਿੱਤੇ ਐਮਐਲਏ ਸਾਹਿਬ ਦਾ ਵੀ ਪਥੀਏ ਸਾਡੇ ਚੇਅਰਮੈਨ ਸਾਹਿਬ ਦੀ ਪਥੀਏ ਬਟਾਲਾ ਡੀਐਸਪੀ ਸਾਹਿਬ ਦੀ ਵੀ ਪਥੀਏ ਤੇ ਉਹਦੇ ਹੀ ਥੋੜੀ ਦੂਰੀ ਦੇ ਉੱਤੇ ਇਸ ਤਰ੍ਹਾਂ ਜਿਹੜਾ ਆ ਗੋਲੀ ਕਾਂ ਹੋ ਜਾਣਾ ਸ਼ਰਿਆਮ ਇੰਨੀਆਂ ਗੋਲੀਆਂ ਚਲਾਈਆਂ ਜਾਣੀਆਂ ਤੇ ਇਹਨਾਂ ਦੋ ਲੋਕਾਂ ਨੂੰ ਮਾਰ ਕੇ ਚਾਰ ਨੂੰ ਜ਼ਖਮੀ ਕਰ ਦਿੱਤਾ ਗਿਆ ਇਹਦੇ ਇਸ ਤੋਂ ਸ਼ਰਮਨਾਕ ਗੱਲ ਬਟਾਲੇ ਵਾਸਤੇ ਨਹੀਂ ਹੋ ਸਕਦੀ ਅਸੀਂ ਇਸ ਦੇ ਰੋਸ ਰੂਪ ਹੀ ਅੱਜ ਬਟਾਲਾ ਵਿੱਚ ਬਟਾਲਾ ਬੰਦ ਦੀ ਕਾਰ ਦਿੱਤੀ ਏ ਤਾਂ ਕਿ ਬਟਾਲਾ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਲਈ ਜਾਗੇ ਉਹ ਸੁੱਤਾ ਹੋਇਆ ਏ ਉਹ ਸ਼ਾਇਦ ਇਹ ਸੋਚਦੇ ਨੇ ਵੀ ਲੋਕ ਆਪਿਸ ਰੱਖਿਆਤ ਨੇ ਜਦ ਕਿ ਬਟਾਲਾ ਪੁਲਿਸ ਨੂੰ ਪਤਾ ਏ ਵੀ ਬਾਰ-ਬਾਰ ਦੁਕਾਨਦਾਰਾਂ ਕੋ ਫਰੋਤੀਆਂ ਮੰਗੀਆਂ ਜਾ ਰਹੀਆਂ ਹਨ ਉਹਨਾਂ ਨੂੰ ਜਾਨਵਰ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਬਟਾਲਾ ਪੁਲਿਸ ਇਸ ਵਾਸਤੇ ਕਿਸ ਤਰ੍ਹਾਂ ਦਾ ਵੀ ਕੋਈ ਜਿਹੜਾ ਵਾ ਉਜਰ ਨਹੀਂ ਕਰ ਰਹੀ ਉਹ ਆਪਣੀ ਕੋਈ ਮਿਹਨਤ ਨਹੀਂ ਕਰ ਰਹੀ ਕਿ ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਬਟਾਲਾ ਦੇ ਪੁਲਿਸ ਲਾ ਕੇ ਲਾਇਆ ਜਾਂ ਪੀਸੀ ਆਰ ਦੀ ਚਲਾਈ ਜਾਵੇ ਜਾਂ ਉਸ ਦੀ ਗਸ਼ਤ ਵਧਾਈ ਜਾਵੇ ਤੁਸੀਂ ਬਟਾਲਾ ਦੇ ਸ਼ਹਿਰ ਜਿਹੜੇ ਮਰਜੀ ਚੌਕ 'ਚ ਚੱਲ ਜਾਓ ਤੁਹਾਨੂੰ ਇਸ ਵੇਲੇ ਰਾਤ ਨੂੰ ਸਵੇਰੇ ਇੱਕ ਦਾ ਵੀ ਕੋਈ ਨਾਕਾ ਨਹੀਂ ਲੱਪਣਾ ਤੇ ਜਿਹੜੇ دہشت ਕਰਦੇ ਨੇ ਕਿਉਂ ਡਰਨਗੇ ਇਹਨਾਂ ਦਰਿੰਦਿਆਂ ਕਿ ਲੋੜਾ ਉਹਨਾਂ ਨੂੰ ਪਤਾ ਆਇਆ ਇੱਥੇ ਕਾਂਡ ਕਰਕੇ ਨਿਕਲ ਜਾਣਾ ਉਹ ਆਪਣੀ ਬੇਕੋਗ ਹੋ ਕੇ ਆਪਣਾ ਕਾਂਡ ਕਰਦੇ ਨੇ ਤੇ ਭੱਜ ਜਾਂਦੇ ਨੇ ਇਸ ਕਰਕੇ ਬੇਨਤੀ ਕਰਦੇ ਆ ਵੀ ਸਾਰੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਸਾਡਾ ਸਾਥ ਦਿਓ ਤੇ ਸਾਰਾ ਬਟਾਲਾ ਅੱਜ ਬੰਦ ਰੱਖੋ ਜੈ ਸ਼੍ਰੀ ਧਾਮ